ਅ, ਇਹ ਜੀ ਮੈਂ ਬਤੌਰ ਡੀਐਸਪੀ ਦਾਖਾ ਅ, ਚੌਵੀ ਤਰੀਕ ਨੂੰ ਜੁਆਇਨ ਕੀਤਾ ਸੀ, ਜਦੋਂ ਇੱਥੇ ਬਤੌਰ ਐਸਐਚਓ ਦਾਖਾ ਇੰਸਪੈਕਟਰ ਕੁਲਵਿੰਦਰ ਸਿੰਘ ਤੈਨਾਤ ਸਨ। ਸੋ ਅ, ਕਰੀਬ ਅਠਾਈ ਉਨੱਤੀ ਤਰੀਕ ਦੇ ਨਜ਼ਦੀਕ ਜਦੋਂ ਇਹਨਾਂ ਨੂੰ ਥਾਣੇ ਚੈੱਕ ਕੀਤਾ ਗਿਆ ਤਾਂ ਥਾਣੇ ਤੋਂ ਗੈਰ ਹਾਜ਼ਰ ਪਾਏ ਗਏ ਸੀ। ਉਸ ਦੌਰਾਨ ਸਾਨੂੰ ਅਜੇ ਤੱਕ ਆਫੀਸ਼ੀਅਲੀ ਕੋਈ ਇੰਟੀਮੇਸ਼ਨ ਤਾਂ ਨਹੀਂ ਹੈ, ਬਟ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਕਿ ਇਹਨਾਂ ਦੇ ਖਿਲਾਫ ਸਟੇਟ ਕ੍ਰਾਈਮ ਮੋਹਾਲੀ ਵਿਖੇ ਐਫ ਆਰ ਨੰਬਰ ਬੱਤੀ ਅ, ਸਾਲ ਦੋ ਹਜ਼ਾਰ ਚੌਵੀ ਅਧੀਨ ਧਾਰਾ ਪੰਜ ਸੌ ਛੇ, ਤਿੰਨ ਸੌ ਛਿਹੱਤਰ ਆਈ ਪੀ ਸੀ ਤਹਿਤ ਇੱਕ ਮੁਕੱਦਮਾ ਰਜਿਸਟਰ ਕੀਤਾ ਗਿਆ, ਜਿਸ ਤੋਂ ਬਾਅਦ ਇਹ ਇੱਥੋਂ ਗੈਰ ਹਾਜ਼ਰ ਪਾਏ ਗਏ ਸੀ ਤੇ ਅ, ਇਹਨਾਂ ਦੀ ਜੋ ਗੈਰ ਹਾਜ਼ਰੀ ਦੀ ਐਬਸੈਂਟ ਦੀ ਰਿਪੋਰਟ ਆ, ਉਹ ਬਾਲਾਤਰ ਅਫਸਰਾਂ ਨੂੰ ਭੇਜ ਦਿੱਤੀ ਗਈ ਹੈ ਜੀ।
ਜੀ, ਤੇ ਸਰ, ਲੇਡੀ Constable ਦੇ ਨਾਲ ਕੋਈ ਗੱਲਬਾਤ ਹੋਈ ਹੈ? ਉਹਨਾਂ ਦਾ ਕੋਈ ਬਿਆਨ ਸਾਹਮਣੇ ਆਇਆ?
ਨਹੀਂ, ਇਹਦੇ ਵਿੱਚ ਜੀ ਇਹ ਇਨਵੈਸਟੀਗੇਸ਼ਨ ਜੀ ਜੋ ਸਟੇਟ ਸਾਈਬਰ ਕ੍ਰਾਈਮ ਉੱਥੇ ਹੀ ਚੱਲ ਰਹੀ ਹੈ ਜੀ। ਸੋ ਸਾਡਾ ਇਨਵੈਸਟੀਗੇਸ਼ਨ ਦੇ ਨਾਲ ਸਾਡਾ ਇੱਥੋਂ ਕੋਈ ਤਾਲੁਕ ਨਹੀਂ ਹੈ। ਬਾਕੀ ਜੋ ਐਫ ਆਰ ਦੀ ਕਾਪੀ ਜੋ ਰਿਸੀਵ ਹੋਈ ਹੈ ਜੀ, ਉਸ ਦੇ ਮੁਤਾਬਕ ਅ, ਜੋ ਅਨਅਫੀਸ਼ੀਅਲੀ ਹੋਈ ਹੈ ਜੀ, ਉਸ ਦੇ ਮੁਤਾਬਕ ਕੋਈ ਲੇਡੀ Constable ਜਿਨ੍ਹਾਂ ਵੱਲੋਂ ਇਹਨਾਂ ਦੇ ਮਲਟੀਪਲ ਰੇਪਸ ਦੇ ਇਲਜ਼ਾਮ ਲਗਾਏ ਗਏ ਨੇ, ਜਿਸ ਵਿੱਚ ਇਹ ਮੇਨ ਬਾਈ ਨੇਮ ਦੋਸ਼ੀ ਨੇ ਜੀ।
ਤੇ ਐਸਐਚਓ ਕੁਲਵਿੰਦਰ ਹੁਣ ਫਰਾਰ ਨੇ?
ਬਿਲਕੁਲ ਜੀ, ਇਹ ਥਾਣੇ ਤੋਂ ਉੱਦਣ ਹੀ ਨਿਕਲ ਗਏ ਸੀ, ਫੋਨ ਇਹਨਾਂ ਦਾ ਬੰਦ ਸੀਗਾ, ਜਿਸ ਤੋਂ ਬਾਅਦ ਇਹਨਾਂ ਦੀ ਐਬਸੈਂਟ ਗੈਰ ਹਾਜ਼ਰੀ ਰਿਪੋਰਟ ਅ, ਉੱਚ ਅਫਸਰਾਂ ਨੂੰ ਭੇਜ ਦਿੱਤੀ ਗਈ ਹੈ ਜੀ।
ਤੇ ਸਰ ਜਿਹੜੇ
ਸਰ, ਇਹਨਾਂ ਨਾਲ ਕੁਝ ਹੋਰ ਕੋਈ ਹੋਰ ਲੋਕ ਵੀ ਸੀਗੇ ਇਹਨਾਂ ਦੇ ਹੋਰ ਵੀ ਸੀ?
ਅ, ਜੋ ਜੀ ਅਗਰ ਤੁਸੀਂ ਐਫ ਆਰ ਦੀ ਇਬਾਰਤ ਪੜ੍ਹੋਗੇ, ਜੋ ਸਟੇਟਮੈਂਟ ਆ, ਉਸ ਵਿੱਚ ਉਹਨੇ ਦੋ ਹੋਰ ਗਨਮੈਨ ਦੇ ਨਾਮ ਵੀ ਵਿੱਚ ਸਾਹਮਣੇ ਆਏ ਨੇ, ਬਟ ਜੋ ਦੋਸ਼ੀ ਵਾਲਾ ਕਾਲਮ ਹੈ, ਉਸ ਵਿੱਚ ਦੋਸ਼ੀ ਸਿਰਫ ਹਜੇ ਤੱਕ ਇੰਸਪੈਕਟਰ ਕੁਲਵਿੰਦਰ ਸਿੰਘ ਨੂੰ ਹੀ ਹੈ, ਜੋ ਦਰਖਾਸਤ ਦੇ ਮੁਤਾਬਕ ਹੈ। ਬਾਕੀ ਜੋ ਇਨਵੈਸਟੀਗੇਸ਼ਨ ਸਟੇਟ ਸਾਈਬਰ ਕ੍ਰਾਈਮ, ਜਿਵੇਂ ਮੈਂ ਦੱਸਿਆ ਤੁਹਾਨੂੰ, ਮੁਹਾਲੀ ਚੱਲ ਰਹੀ ਹੈ, ਸੋ ਉਹੀ ਦੱਸ ਸਕਦੇ ਨੇ ਅੱਗੇ ਇਨਵੈਸਟੀਗੇਸ਼ਨ ਦੇ ਵਿੱਚ ਕੀ ਉਹਨਾਂ ਦੇ ਤੱਥ ਆਏ ਨੇ ਸਾਹਮਣੇ, ਕੋਈ ਹੋਰ ਬੰਦਾ ਨੋਮੀਨੇਟ ਹੋਇਆ ਜਾਂ ਨਹੀਂ ਹੋਇਆ ਜੀ।